ਇਹ ਸੱਜਣੋ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ ਨੇ ਮੇਰਾ ਭਰਾ? ਉਮੀਦ ਕਰਦੇ ਹਾਂ ਮੇਰੇ ਸਾਰੇ ਵੀਰ ਭਰਾ ਠੀਕ ਠਾਕ ਹੋਣਗੇ ਤੇ ਚੜ੍ਹਦੀ ਕਲਾ 'ਚ ਹੋਣਗੇ ਮੇਰਾ ਵੀਰ। ਲਓ ਜੀ ਬਾਈ ਜੀ, ਕਰੋ ਚੈੱਕ ਮੇਰਾ ਭਰਾ ਦੋ ਵੱਡੇ ਨਰਾਂ ਦੀ ਕੁਆਲਿਟੀ, ਪਿਓਰ ਬਾਈ ਜੀ ਮੀਰਾਬ ਵਾਲੀ ਬਰੀਡ ਦੇ ਵਿੱਚੋਂ ਤੁਹਾਡੇ ਲਈ ਤੁਹਾਡਾ ਭਰਾ, ਜਿਵੇਂ ਕਿ ਤੁਹਾਨੂੰ ਪਤਾ ਹਰ ਵਾਰ ਦੀ ਤਰ੍ਹਾਂ, ਠੀਕ ਹੈ ਜੀ, ਟੌਪ ਜਾਨਵਰ ਹੀ ਆਪਾਂ ਲੈ ਕੇ ਆਈਦੇ ਨੇ। ਚੈੱਕ ਕਰੋ ਮੇਰਾ ਵੀਰ, ਠੀਕ ਹੈ, ਅੱਜ ਦੀ ਵੀਡੀਓ ਦੇ ਵਿੱਚ, ਠੀਕ ਹੈ ਜੀ, ਦੋ ਵੱਡੇ ਕਬੂਤਰ ਤੁਹਾਡੇ ਲਈ ਤੁਹਾਡਾ ਭਰਾ ਲੈ ਕੇ ਆ ਚੁੱਕਾ ਹੈ। ਚੈੱਕ ਕਰੋ ਮੇਰਾ ਵੀਰ, ਠੀਕ ਹੈ ਜੀ। ਪਹਿਲਾ ਬਾਈ ਜੀ ਚਿੱਟਾ ਸ਼ਾਹ ਅੱਖਾਂ ਮਗਰ ਵਾਲਾ ਕਬੂਤਰ ਚੈੱਕ ਕਰ ਲਓ, ਜਿਹੜਾ ਕਬੂਤਰ ਗੁੜਕੀ ਆਉਂਦਾ, ਤੇ ਇਧਰ ਵਾਲਾ ਬਾਈ ਜੀ ਕਬੂਤਰ ਬਾਰਡਰ ਆਇਆ, ਚਿੱਟੀ ਕਾਲੀ ਦਾ ਬਾਰਡਰ ਆ, ਇੱਕ ਅੱਖ ਦੇ ਵਿੱਚ ਹਲਕਾ ਜਿਹਾ ਟੀਰ ਪੈਂਦਾ, ਜਮਾ ਗੂੜੇ ਪੈਰਾਂ ਦਾ ਮੇਰਾ ਭਰਾ ਆਪਣਾ ਇਹ ਜਾਨਵਰ ਆ। ਪੈਰਾਂ ਦੀ ਸੱਜਣੋ ਕੁਆਲਿਟੀ ਚੈੱਕ ਕਰ ਲਓ, ਠੀਕ ਹੈ ਜੀ, ਫੁੱਲ ਬਟਾ ਫੁੱਲ ਬਾਈ ਜੀ ਗਰੰਟੀ ਵਾਲਾ ਜੋੜਾ। ਚੈੱਕ ਕਰੋ, ਬੱਚੇ ਜਿੰਨੇ ਮਰਜ਼ੀ ਡਾਲਿਓ ਇਹਨਾਂ ਦੋਨਾਂ ਕਬੂਤਰਾਂ ਦੇ ਮੇਰਾ ਭਰਾ, ਠੀਕ ਹੈ ਜੀ। ਬਾਈ ਜੀ ਜਿਹੜੀ ਮੇਨ ਖਾਸੀਅਤ ਤੁਹਾਨੂੰ ਇਹਨਾਂ ਦੀ ਮੈਂ ਦੱਸ ਦਿੰਦਾ, ਇਹਨਾਂ ਦੇ ਬੱਚੇ ਮੇਰਾ ਭਰਾ ਜਾਂਦੇ ਨਹੀਂ ਯਾਰ, ਏਡੇ ਸੁੱਚੇ ਪੈਰਾਂ ਦੇ ਬੱਚੇ ਨੇ, ਠੀਕ ਆ। ਜਿਹੜੇ ਸੱਜਣ ਤੋਂ ਆਏ ਨੇ, ਬਾਈ ਨੇ ਆਪਾਂ ਨੂੰ ਪੂਰੀ ਬਾਈ ਜੀ ਹਿੱਕ ਠੋਕ ਕੇ ਗਾਰੰਟੀ ਦਿੱਤੀ ਵੀਰੇ, ਜਿਹੜੇ ਬੰਦਿਆਂ ਦੇ ਕਬੂਤਰ ਭੱਜਦੇ ਹੋਣ ਨਾ, ਉਹਨਾਂ ਵਿੱਚ ਆਹ ਕਬੂਤਰਾਂ ਦੀ ਮੈਸ ਪਾ ਦਿਓ ਮੇਰਾ ਭਰਾ, ਉੱਥੇ ਹੀ ਤੁਹਾਡੀ ਬ੍ਰੇਕ ਲਾ ਦੇਣਗੇ, ਠੀਕ ਆ ਜੀ। ਜਾਂਦੇ ਨਹੀਂ ਕਬੂਤਰ ਇਹ, ਚੈੱਕ ਕਰ ਲਓ ਮੇਰਾ ਭਰਾ, ਠੀਕ ਆ ਜੀ। ਬਾਕੀ ਮੇਰਾ ਵੀਰ ਦੱਸਿਓ ਜ਼ਰੂਰ ਕਮੈਂਟ ਕਰਕੇ ਕਿ ਤੁਹਾਨੂੰ ਅੱਜ ਦੇ ਆਪਣੇ ਆਹ ਦੋ ਵੱਡੇ ਕਬੂਤਰ ਮੇਰਾ ਭਰਾ ਕਿੱਦਾਂ ਦੇ ਲੱਗੇ, ਤੇ ਵੀਡੀਓ ਆਪਣੇ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਵੱਧ ਤੋਂ ਵੱਧ ਗਰੁੱਪਾਂ ਵਿੱਚ ਮੇਰਾ ਭਰਾ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਆਪਾਂ ਤੁਹਾਡੇ ਲਈ ਅਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ, ਠੀਕ ਹੈ। ਤੇ ਮੇਰਾ ਭਰਾ ਨਵੇਂ ਚੈਨਲ ਆਪਣੇ ਨੂੰ ਤੁਸੀਂ ਸਪੋਰਟ ਜ਼ਰੂਰ ਕਰਨੀ ਹੈ। ਚੈੱਕ ਕਰ ਲਓ ਮੇਰਾ ਭਰਾ ਜਾਨਵਰਾਂ ਨੂੰ, ਤੇ ਆਓ ਭਰਾ ਹੁਣ ਮੈਂ ਤੁਹਾਨੂੰ ਇਹਨਾਂ ਦੇ ਪਰ ਪੱਲਿਆਂ ਦਾ, ਅੱਖਾਂ ਦਾ ਤੇ ਪੰਜਾਂ ਦਾ ਸ਼ੌਂਕ ਕਰਾਉਣਾ। ਲਓ ਜੀ ਸੱਜਣੋ, ਆਹ ਆਪਣਾ ਪਹਿਲਾ ਕਬੂਤਰ ਮੇਰਾ ਭਰਾ। ਸਭ ਤੋਂ ਪਹਿਲਾਂ ਬਾਈ ਜੀ ਤੁਸੀਂ ਆਪਣੇ ਕਬੂਤਰ ਦਾ ਕੱਦ ਕਾਠ ਮੇਰਾ ਭਰਾ ਚੈੱਕ ਕਰੋ ਜੀ, ਪਤਾ ਲੱਗਦਾ ਮੇਰਾ ਭਰਾ ਕੋਈ ਚੀਜ਼ ਆਈ ਆ ਹੱਥ ਦੇ ਵਿੱਚ, ਠੀਕ ਆ ਜੀ। ਅੱਗੋਂ ਚੌੜਾ, ਪਿੱਛੋਂ ਜਮਾ ਐਨ ਬੰਦ ਪੂਰਾ ਬਾਈ ਜੀ, ਬਾਂਹ ਜਿੱਡਾ ਲੰਮਾ ਕਬੂਤਰ, ਠੀਕ ਹੈ ਜੀ, ਚਿੱਟਾ ਸ਼ਾਹ ਅੱਖਾਂ, ਠੀਕ ਹੈ ਜੀ। ਮੀਰਾਬ ਵਾਲੇ ਕਬੂਤਰਾਂ ਦੇ ਵਿੱਚੋਂ ਮੇਰਾ ਭਰਾ ਕੁਆਲਿਟੀ ਚੈੱਕ ਕਰੋ ਜੀ ਜਾਨਵਰ ਦੀ, ਦੇਖੋ ਪੂਰੇ ਬਾਈ ਜੀ ਫਿੱਟ ਫਾਟ ਕਬੂਤਰ ਨੇ, ਕੋਈ ਢਿੱਲੇ ਨਹੀਂ, ਕੋਈ ਮੱਠੇ ਨਹੀਂ, ਠੀਕ ਹੈ। ਤੇ ਬਾਈ ਜੀ ਕੰਨੀਆਂ ਜਮਾਂ ਪੂਛ ਨਾਲ ਹੀ ਆ ਕੇ ਖਹਿੰਦੀਆਂ, ਜਿਵੇਂ ਤੁਸੀਂ ਲਾਈਵ ਚੈੱਕ ਕਰ ਸਕਦੇ ਹੋ। ਤੇ ਆਹ ਬਾਈ ਜੀ ਕਬੂਤਰ ਆਪਣੇ ਦੀ ਅੱਖ ਆ ਜੀ, ਉਹ ਖੜ ਜਾਵੇ। ਲਓ ਜੀ, ਅੱਖ ਦੀ ਮੇਰਾ ਭਰਾ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਬਾਈ ਜੀ ਸ਼ਾਹ ਕਾਲੀਆਂ ਅੱਖਾਂ ਦਾ ਆਪਣਾ ਇਹ ਕਬੂਤਰ ਆ, ਠੀਕ ਆ ਮੇਰਾ ਵੀਰ। ਬਾਕੀ ਤੁਸੀਂ ਅੱਗਿਓਂ ਵੀ ਮੇਰਾ ਭਰਾ ਜਾਨਵਰ ਆਪਣੇ ਦਾ ਫਰੰਟ ਚੈੱਕ ਕਰ ਸਕਦੇ ਹੋ ਜੀ, ਦੇਖੋ ਪੂਰਾ ਬਾਈ ਜੀ ਫੁੱਲ ਬਟਾ ਫੁੱਲ ਗਰੰਟਡ ਕਬੂਤਰ ਨੇ ਮੇਰਾ ਵੀਰ, ਠੀਕ ਹੈ, ਜਿਵੇਂ ਤੁਸੀਂ ਲਾਈਵ ਚੈੱਕ ਕਰ ਸਕਦੇ ਹੋ। ਤੇ ਆਹ ਬਾਈ ਜੀ ਕਬੂਤਰ ਆਪਣੇ ਦਾ ਪੱਲਾ ਜੀ, ਆਹ ਪੱਲੇ ਦੀ ਮੇਰਾ ਵੀਰ ਤੁਸੀਂ ਕੁਆਲਿਟੀ ਚੈੱਕ ਕਰੋ, ਦੇਖੋ ਜੀ ਕਿੱਡੇ ਚੌੜੇ ਚੌੜੇ ਪੱਲਿਆਂ ਦਾ ਆਪਣਾ ਕਬੂਤਰ ਆ, ਠੀਕ ਹੈ ਜੀ, ਪੂਰੇ ਵੱਡੇ ਪੱਲਿਆਂ ਦਾ ਕਬੂਤਰ ਆ, ਜਿਵੇਂ ਤੁਸੀਂ ਚੈੱਕ ਕਰ ਸਕਦੇ ਹੋ। ਤੇ ਆਹ ਬਾਈ ਜੀ ਪੂਛ ਦੀ ਕੁਆਲਿਟੀ ਤੁਹਾਨੂੰ ਪਤਾ ਹੀ ਆ ਆਪਣੇ ਜਾਨਵਰਾਂ ਦੀ ਪੂਛ ਦੀ ਕੁਆਲਿਟੀ ਕੀ ਹੁੰਦੀ ਆ ਜੀ, ਬਿਲਕੁਲ ਬੰਦ ਪੂਛ ਰੱਖਦੇ ਆਪਾਂ, ਅੰਗੂਠੇ ਲਾ ਕੇ ਨਹੀਂ ਵਿਖਾਈ ਦੀ ਮੇਰਾ ਵੀਰ, ਠੀਕ ਹੈ ਜੀ।
ਤੇ ਆਹ ਸੱਜਣੋ ਨੈਕਸਟ ਪੱਲਾ ਆਪਣੇ ਕਬੂਤਰ ਦਾ, ਕਰੋ ਚੈੱਕ ਮੇਰਾ ਭਰਾ ਫਿਰ ਦੇਖੋ ਜੀ। ਔਰ ਮੇਰਾ ਵੀਰ ਇਹਨਾਂ ਦੀ ਤੁਸੀਂ ਬਗਲ ਚੈੱਕ ਕਰੋ ਯਾਰ, ਦੇਖੋ ਕਿਵੇਂ ਲੱਕ ਨੂੰ ਜਾ ਕੇ ਘੇਰਦੀ, ਦੇਖੋ ਜੀ। ਠੀਕ ਹੈ, ਪੂਰੇ ਬਾਈ ਜੀ ਵੱਡੀ ਬਗਲ ਦਾ ਕਬੂਤਰ ਆ, ਚੈੱਕ ਕਰ ਲਓ। ਠੀਕ ਹੈ, ਇਹੋ ਜਿਹੇ ਕਬੂਤਰਾਂ ਦਾ ਮੇਰਾ ਭਰਾ ਅਸਮਾਨ ਦੇ ਵਿੱਚ ਬਹੁਤ ਘੱਟ ਜ਼ੋਰ ਲੱਗਦਾ। ਠੀਕ ਹੈ ਜੀ, ਜਦੋਂ ਮਾੜੇ ਜਿਹੇ ਵੀ ਹਵਾ ਦੇ ਬੁੱਲੇ ਚੱਲਦੇ ਆ ਨਾ, ਇਹੋ ਜਿਹੇ ਕਬੂਤਰ ਮੇਰਾ ਭਰਾ ਸਾਹ ਜਲਦੀ ਲੈ ਜਾਂਦੇ ਆ। ਠੀਕ ਹੈ, ਤੇ ਆਹ ਬਾਈ ਜੀ ਕਬੂਤਰ ਆਪਣੇ ਦੇ ਪੈਰ ਜੀ ਜਮਾਂ ਨਿੱਕੇ ਔਰ ਬਾਈ ਜੀ ਜਾਮਣੀ ਪੈਰ, ਉੱਤੋਂ ਜਮਾਂ ਬੰਦ ਜੋੜਾਂ ਦਾ ਆਪਣਾ ਇਹ ਕਬੂਤਰ ਆ। ਲਓ ਜੀ, ਇਹ ਸੱਜਣੋ ਆਪਣਾ ਮੁਕੰਮਲ ਪਹਿਲਾ ਜਾਨਵਰ ਸੀਗਾ। ਸੋ ਆਓ ਭਰਾ ਹੁਣ ਮੈਂ ਤੁਹਾਨੂੰ ਅਗਲੇ ਕਬੂਤਰ ਦਾ ਸ਼ੌਂਕ ਕਰਾਉਣਾ। ਲਓ ਜੀ ਸੱਜਣੋ, ਆਹ ਆਪਣਾ ਅਗਲਾ ਕਬੂਤਰ ਮੇਰਾ ਵੀਰ ਚੈੱਕ ਕਰੋ ਜੀ। ਠੀਕ ਹੈ, ਮੀਰਾਬ ਵਾਲੀ ਬਰੀਡ ਦੇ ਵਿੱਚੋਂ ਇੱਕੋ ਘਰ ਦੇ ਇੱਕੋ ਝੋਲੀ ਦੇ ਇਹ ਦੋਨੇ ਨਰ ਨੇ ਮੇਰਾ ਵੀਰ। ਠੀਕ ਹੈ ਜੀ, ਚੈੱਕ ਕਰ ਲਓ, ਇੱਕੋ ਬਲੱਡ ਲਾਈਨ ਦੇ ਕਬੂਤਰ ਆ ਮੇਰਾ ਭਰਾ। ਕਬੂਤਰ ਦੀ ਮੇਰਾ ਵੀਰ ਸਭ ਤੋਂ ਪਹਿਲਾਂ ਤੁਸੀਂ ਕੱਦ ਕਾਠ ਪਲੱਸ ਬਾਈ ਜੀ ਸ਼ਕਲ ਅਕਲ ਚੈੱਕ ਕਰ ਲਓ, ਤੁਹਾਨੂੰ ਇੱਥੋਂ ਅੰਦਾਜ਼ਾ ਹੋ ਜਾਣਾ ਹਾਂ ਬਈ ਕਬੂਤਰਾਂ ਦੇ ਵਿੱਚ ਕੀ ਗੱਲਬਾਤ ਆ। ਠੀਕ ਹੈ ਜੀ, ਜਮਾਂ ਬਾਈ ਜੀ ਇੱਕੋ ਜਿਹੇ ਕਬੂਤਰ, ਉੱਚੇ ਲੰਮੇ ਕੱਦਾਂ ਦੇ, ਅੱਗੋਂ ਚੌੜੇ ਆ ਤੇ ਪਿੱਛੋਂ ਜਮਾਂ ਐਨ ਬੰਦ। ਤੇ ਆਹ ਬਾਈ ਜੀ ਜਾਨਵਰ ਆਪਣੇ ਦੀ ਅੱਖ ਆ ਜੀ, ਅੱਖ ਦੀ ਤੁਸੀਂ ਕੁਆਲਿਟੀ ਚੈੱਕ ਕਰ ਲਓ, ਬਿਲਕੁਲ ਦੁੱਧ ਚਿੱਟੀਆਂ ਅੱਖਾਂ ਦੇ ਵਿੱਚ ਹਲਕਾ ਜਿਹਾ ਟੀਰ ਪਾਉਂਦਾ। ਦੂਜੀ ਅੱਖ ਮੇਰਾ ਭਰਾ ਇਹਦੀ ਸ਼ਾਹ ਕਾਲੀ ਆ ਜੀ। ਤੇ ਆਹ ਲਓ ਮੇਰਾ ਵੀਰ, ਤੁਸੀਂ ਲਾਈਵ ਚੈੱਕ ਕਰ ਲਓ। ਠੀਕ ਹੈ, ਤੇ ਆਹ ਬਾਈ ਜੀ ਜਾਨਵਰ ਆਪਣੇ ਦਾ ਪੱਲਾ, ਪੱਲੇ ਦੀ ਮੇਰਾ ਵੀਰ ਤੁਸੀਂ ਲੈਂਥ ਚੈੱਕ ਕਰ ਲਓ ਜਾਨਵਰ ਦੀ, ਦੇਖੋ ਜੀ। ਬਾਕੀ ਜ਼ੋਰ ਦੇਖੋ ਤੁਹਾਡੇ ਸਾਹਮਣੇ ਕਿਵੇਂ ਮਾਰਦੇ ਆ ਕਬੂਤਰ ਹੱਥ 'ਚ ਆ ਕੇ। ਠੀਕ ਹੈ, ਤੇ ਆਹ ਬਾਈ ਜੀ ਕਬੂਤਰ ਆਪਣੇ ਦੀ ਪੂਛ ਹੈ ਜੀ, ਕੁਆਲਿਟੀ ਤੁਹਾਡੇ ਸਾਹਮਣੇ ਆ ਜੀ। ਠੀਕ ਹੈ, ਬਿਲਕੁਲ ਬੰਦ ਪੂਛ ਰੱਖਦਾ, ਉੱਪਰ ਕਰ ਲਓ ਚਾਹੇ ਥੱਲੇ ਕਰ ਲਓ ਜੀ, ਜੇ ਜਾਨਵਰ ਦੀ ਪੂਛ ਬੰਦ ਆ ਉਹਨੇ ਬੰਦ ਹੀ ਰੱਖਣੀ ਹੈ। ਠੀਕ ਹੈ, ਤੇ ਆਹ ਬਾਈ ਜੀ ਨੈਕਸਟ ਪੱਲਾ ਆਪਣੇ ਜਾਨਵਰ ਦਾ ਦੇਖੋ ਜੀ, ਕਿਆ ਹੀ ਬਾਤ ਹੈ। ਪਤਾ ਲੱਗਦਾ ਮੇਰਾ ਭਰਾ ਕੋਈ ਚੀਜ਼ ਆਈ ਹੈ ਯਾਰ ਹੱਥ ਦੇ ਵਿੱਚ, ਦੇਖੋ। ਠੀਕ ਹੈ ਜੀ, ਬਾਕੀ ਚੀੜਪਣ ਦੇਖੋ ਹੱਥ 'ਚ ਆ ਕੇ ਕਿਵੇਂ ਕਰਦੇ ਆ। ਔਰ ਬਾਈ ਜੀ ਜਾਨਵਰ ਏਡੇ ਸੁੱਚੇ ਪੈਰਾਂ ਦੇ ਮੇਰਾ ਭਰਾ ਜਾਂਦੇ ਨਹੀਂ ਯਾਰ ਇਹ ਬਾਹਰਲੇ ਪਿੰਡਾਂ 'ਚੋਂ। ਆਹ ਲਓ ਜੀ, ਆਹ ਕਬੂਤਰ ਦੇ ਪੈਰ ਚੈੱਕ ਕਰ ਲਓ, ਜਮਾਂ ਜਾਮਣੀ ਪੈਰਾਂ ਦਾ ਕਬੂਤਰ, ਬੰਦ ਜੋੜਾਂ ਦਾ ਕਬੂਤਰ ਆ ਜੀ, ਚੈੱਕ ਕਰ ਲਓ। ਠੀਕ ਹੈ, ਲਓ ਜੀ, ਆਹ ਬਾਈ ਜੀ ਆਪਣਾ ਮੁਕੰਮਲ ਦੂਸਰਾ ਕਬੂਤਰ ਸੀਗਾ। ਸੋ ਆਓ ਸੱਜਣੋ, ਹੁਣ ਮੈਂ ਤੁਹਾਨੂੰ ਦੋਵੇਂ ਜਾਨਵਰ ਇਹ ਜਾਲ ਦੇ ਵਿੱਚ ਦੁਬਾਰਾ ਛੱਡ ਕੇ ਇਹਨਾਂ ਦੀ ਸਟੈਂਡਿੰਗ ਪੋਜੀਸ਼ਨ ਵਿਖਾਈਏ। ਲਓ ਜੀ, ਆ ਚੈੱਕ ਕਰੋ ਮੇਰਾ ਭਰਾ ਦੁਬਾਰਾ ਤੋਂ ਆਪਣੇ ਕਬੂਤਰਾਂ ਦੀ ਸਟੈਂਡਿੰਗ ਪੋਜੀਸ਼ਨ ਤੁਹਾਡੇ ਸਾਹਮਣੇ ਕਿਵੇਂ ਹਿੱਕਾਂ ਤਾਣ ਕੇ ਖੜਦੇ ਨੇ, ਅੱਗੋਂ ਚੌੜੇ ਆ ਤੇ ਪਿੱਛੋਂ ਜਮਾਂ ਐਨ ਬੰਦ। ਬਾਕੀ ਤੁਹਾਨੂੰ ਮੈਂ ਕੱਲੀ ਕੱਲੀ ਚੀਜ਼ ਦਾ ਸ਼ੌਂਕ ਕਰਾਇਆ। ਤੇ ਮੇਰਾ ਵੀਰ ਡਿਲੀਵਰੀ ਇਹਨਾਂ ਦੀ ਆਲ ਪੰਜਾਬ ਆ ਜੀ। ਠੀਕ ਹੈ ਜੀ, ਇਹ ਤੋਂ ਇਲਾਵਾ ਜਿੱਥੇ ਤੱਕ ਪੋਸੀਬਲ ਹੋਏਗਾ ਤੁਹਾਡਾ ਭਰਾ ਕੋਸ਼ਿਸ਼ ਕਰੇਗਾ ਤੁਹਾਨੂੰ ਇਹ ਜਾਨਵਰ ਉੱਥੋਂ ਤੱਕ ਪਹੁੰਚ ਕਰਕੇ ਆਪਾਂ ਇਹਨਾਂ ਦੀ ਦਿਆਂਗੇ। ਠੀਕ ਹੈ ਜੀ, ਬਿਲਕੁਲ ਬਾਈ ਜੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਆਪਾਂ ਤੁਹਾਨੂੰ ਇਹ ਜੋੜੇ ਦਿਆਂਗੇ। ਠੀਕ ਹੈ, ਬਾਕੀ ਮੇਰਾ ਭਰਾ ਪਿਆਰ ਆਪਣਾ ਤੁਸੀਂ ਆਪਣਾ ਇੰਝ ਹੀ ਬਣਾਈ ਰੱਖਿਓ ਆਪਣੇ ਵੀਰ ਦੇ ਉੱਤੇ। ਠੀਕ ਹੈ, ਤੇ ਤੁਹਾਡਾ ਭਰਾ ਤੁਹਾਡੇ ਲਈ ਇੱਕ ਤੋਂ ਇੱਕ ਤੇ ਟੌਪ ਤੋਂ ਟੌਪ ਖਰੇ ਜਾਨਵਰ ਤੁਹਾਡੇ ਲਈ ਲੈ ਕੇ ਆਂਦਾ ਰਹੇਗਾ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਫਿਰ ਲੈ ਕੇ ਆਵਾਂਗੇ ਤੁਹਾਡੇ ਲਈ ਕੋਈ ਨਵੇਂ ਟੌਪ ਕਲਾਸ ਤੇ ਖਰੇ ਜਿਹੇ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਮਿਹਰਬਾਨੀ ਬਾਈ ਜੀ।